ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਬਣਾਉਣੇ ਆ ਜੀਰਾ, ਸੌਂਫ, ਅਜਵਾਇਣ ਦਾ ਪਾਊਡਰ। ਚਲੋ ਜੀ, ਬਣਾ ਕੇ ਦਿਖਾਉਣੇ ਆ ਤੁਹਾਨੂੰ, ਆਜੋ। ਚਲੋ ਜੀ, ਆਪਾਂ ਬਣਾਉਣ ਲੱਗੇ ਆ। ਆ ਦੇਖੋ ਜੀ, ਆਪਾਂ ਜੀਰਾ ਲਿਆ ਏ, ਆਪਾਂ ਸੌਂਫ ਲਈ ਤੇ ਆ ਅਜਵਾਇਣ। ਇਹਨਾਂ ਤਿੰਨਾਂ ਨੂੰ ਇੱਕੋ ਮਾਤਰਾ ਦੇ ਵਿੱਚ ਆਪਾਂ ਪਾ ਲਿਆ ਤੇ ਇਹਦਾ ਆਪਾਂ ਰੋਸਟ ਕਰਾਂਗੇ, ਡਰਾਈ ਰੋਸਟ। ਇਹ ਤਾਂ ਭੁੰਨ ਲੈਣੇ ਇਹਨੂੰ ਥੋੜ੍ਹਾ ਜਿਹਾ। ਆਪਾਂ ਕੜਾਈ ਕਰਦੇ ਹਾਂ ਗਰਮ, ਗੈਸ ਔਨ ਕਰਤਾ ਹੈ ਤੇ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ।
ਹਾਂਜੀ, ਤੇ ਇਹ ਵਾਲਾ ਆਪਾਂ ਬਣਾਉਣ ਲੱਗੇ ਪਾਊਡਰ ਤੇ ਇਹਦੇ ਫਾਇਦੇ ਬਹੁਤ ਜ਼ਿਆਦਾ ਏ।
ਇਸ ਚੀਜ਼ ਦੇ ਵੀ ਬਹੁਤ ਫਾਇਦੇ ਆ।
ਤੇਜ਼ਾਬ ਨਹੀਂ ਇਹਦੇ ਨਾਲ ਬਣਦਾ, ਪਹਿਲੀ ਗੱਲ ਤਾਂ ਮੇਨ ਇਹੀ ਹੈ। ਤੇ ਹੋਰ ਵੀ ਆਪਾਂ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ ਇਹਦੇ ਫਾਇਦੇ, ਬਹੁਤ ਜ਼ਿਆਦਾ ਫਾਇਦੇ ਇਸ ਚੀਜ਼ ਦੇ। ਤੇ ਬਾਕੀ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਪਲੀਜ਼ ਪੂਰੀ ਦੇਖਿਆ ਕਰੋ ਵੀਡੀਓ ਨੂੰ।
ਕੜਾਈ ਗਰਮ ਹੋ ਗਈ ਆਪਣੀ।
ਤੇ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਫਾਇਦੇ।
ਆ ਇੱਕੋ ਮਾਤਰਾ ਦੇ ਵਿੱਚ ਹੀ ਆਪਾਂ ਪਾਇਆ ਇਹਦੇ ਵਿੱਚ ਸਮਾਨ। ਤਿੰਨੋਂ ਚੀਜ਼ਾਂ ਇੱਕੋ ਜਿਹੀਆਂ ਲੈ ਲਈਆਂ ਆਪਾਂ। ਤੇ ਹੁਣ ਇੱਦਾਂ ਇਹਨੂੰ ਬਸ 2 ਕੁ ਮਿੰਟ ਹੀ ਇਹਨੂੰ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਣਾ। ਇਹਦਾ 2-3 ਮਿੰਟਾਂ ਦੇ ਵਿੱਚ ਹੀ ਵਧੀਆ ਭੁੱਜ ਜਾਊਗਾ। ਤੇ ਬਾਕੀ ਦਾ ਪ੍ਰੋਸੈਸ ਦਿਖਾਉਣੇ ਆ ਆਪਾਂ ਤੁਹਾਨੂੰ ਅੱਗੇ। ਆਹ ਦੇਖੋ ਜੀ, ਆਹ ਆਪਾਂ ਭੁੰਨ ਲਈਆਂ ਤਿੰਨੋਂ ਚੀਜ਼ਾਂ। ਆ ਇਸ ਤਰ੍ਹਾਂ ਭੁੰਨਣੀਆਂ, ਇੰਨੀਆਂ ਕੁ ਭੁੰਨਣੀਆਂ ਆਪਾਂ, ਨਾ ਤਾਂ ਇਹਨੂੰ ਜ਼ਿਆਦਾ ਕਾਲਾ ਹੀ ਕਰਨਾ ਹੈ, ਫਿਰ ਨਾ ਉਹ ਕੜਵਾ ਹੋ ਜਾਂਦਾ ਹੈ ਖਾਣ ਦੇ ਵਿੱਚ। ਤੇ ਆਪਾਂ ਪਾਊਡਰ ਬਣਾਉਣਾ ਹੈ ਤੇ ਇਹਨੂੰ ਬਸ ਇੰਨਾ ਕੁ ਭੁੰਨਿਆ ਜਾਵੇ ਤੇ ਇਹਨੂੰ ਬਿਲਕੁਲ ਹੀ ਸਲੋ ਸਲੋ ਗੈਸ ਦੇ ਉੱਪਰ ਆਪਾਂ ਭੁੰਨਣਾ ਹੈ। ਤੇ ਬਸ 2-3 ਕੁ ਮਿੰਟ ਹੀ ਲੱਗੇ ਆ ਮੈਨੂੰ, ਜ਼ਿਆਦਾ ਟਾਈਮ ਨਹੀਂ ਲੱਗਿਆ। ਤੇ ਇਸ ਤਰ੍ਹਾਂ ਦਾ ਹੋ ਗਿਆ, ਦੇਖੋ ਜੀ। ਤੇ ਇਹਨੂੰ ਆਪਾਂ ਹੁਣ ਥੋੜਾ ਠੰਡਾ ਕਰਕੇ ਫਿਰ ਮਿਕਸੀ ਦੇ ਵਿੱਚ ਆਪਾਂ ਪੀਸ ਕੇ ਫਿਰ ਤੁਹਾਨੂੰ ਪਾਊਡਰ ਬਣਾ ਕੇ ਦਿਖਾਉਂਦੇ ਆ ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਫਾਇਦੇ। ਓਕੇ ਜੀ, ਚਲੋ ਅਗਲਾ ਪ੍ਰੋਸੈਸ ਫਿਰ ਦਿਖਾਉਂਦੇ ਆ ਤੁਹਾਨੂੰ। ਚਲੋ ਜੀ, ਪਾਊਡਰ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਆਹ ਦੇਖੋ ਜੀ, ਆਪਾਂ ਇੰਨਾ ਪੌਣਾ ਕੁ ਚਮਚਾ ਇਹ ਆਪਾਂ ਰੋਟੀ ਖਾਣ ਤੋਂ ਬਾਅਦ ਪੌਣਾ ਚਮਚਾ ਖਾ ਸਕਦੇ ਆ ਤੇ ਇਹਦੇ ਨਾਲ ਆਪਾਂ ਨੂੰ ਬਹੁਤ ਹੀ ਫਾਇਦੇ ਹੋਣਗੇ। ਇਹ ਜਿੱਦਾਂ ਕਿ ਆਪਾਂ ਨੂੰ ਹਾਜ਼ਮਾ ਠੀਕ ਨਹੀਂ ਹੁੰਦਾ, ਆਪਾਂ ਕਹਿੰਦੇ ਰੋਟੀ ਖਾ ਲਈ ਆਪਾਂ ਨੂੰ ਹਜ਼ਮ ਹੀ ਨਹੀਂ ਹੋਈ, ਤੇ ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ। ਫਿਰ ਬਾਕੀ ਹੈਗਾ ਕਿ ਮੋਟਾਪੇ ਵਾਸਤੇ ਬਹੁਤ ਵਧੀਆ ਚੀਜ਼ ਆ ਤੇ ਮੈਂ ਵੀ ਬਣਾਇਆ ਹੈ ਘਰੇ ਤੇ ਮੈਂ ਵੀ ਸ਼ੁਰੂ ਕਰਦੀ ਹਾਂ ਹੁਣ ਖਾਣਾ, ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਬਹੁਤ ਵਧੀਆ ਚੀਜ਼ ਆ ਇਹ। ਇਹਦੇ ਵਿੱਚ ਕਿਹੜਾ ਕੁਝ ਆਪਾਂ ਕੋਈ ਕੈਮੀਕਲ ਤਾਂ ਪਾਇਆ ਹੀ ਨਹੀਂਗਾ, ਜਿਹੜੀਆਂ ਵੈਸੇ ਆਪਾਂ ਨਾਰਮਲ ਯੂਜ਼ ਕਰਦੇ ਆ ਚੀਜ਼ਾਂ। ਸੌਂਫ ਵੀ ਵਧੀਆ ਹੀ ਆ ਪੇਟ ਵਾਸਤੇ, ਅਜਵੈਨ, ਜੀਰਾ, ਇਹ ਤਿੰਨੋਂ ਚੀਜ਼ਾਂ ਪੇਟ ਵਾਸਤੇ ਬਹੁਤ ਹੀ ਵਧੀਆ ਹੁੰਦੀਆਂ ਏ। ਤੇ ਕੋਈ ਵੀ ਪੇਟ ਨੂੰ ਸੰਬੰਧਿਤ ਬਿਮਾਰੀ ਹੈ ਜਿਹੜੀ, ਉਹ ਤੁਹਾਡਾ ਹਾਜ਼ਮਾ ਠੀਕ ਆ, ਬਾਕੀ ਤਾਂ ਸਾਰੀਆਂ ਪੇਟ ਆਪਣਾ ਵੈਸੇ ਹੀ ਠੀਕ ਆ। ਜੇ ਆਪਣਾ ਹਾਜ਼ਮਾ ਹੀ ਨਹੀਂ ਸਹੀ ਹੁੰਦਾ ਤੇ ਫਿਰ ਆਪਾਂ ਨੂੰ ਹੁੰਦਾ ਹੈ ਕਿ ਹਾਏ ਮੈਨੂੰ ਹਜ਼ਮ ਹੀ ਨਹੀਂ ਹੋਇਆ, ਸਾਰਾ ਦਿਨ ਆਈਂ ਕਰੀ ਜਾਂਦੇ, ਖਾਣਾ ਪਚਦਾ ਹੀ ਨਹੀਂਗਾ। ਤੇ ਇਹ ਵਾਲੀ ਬਹੁਤ ਵਧੀਆ ਚੀਜ਼ ਆ, ਸਵੇਰ ਸ਼ਾਮ ਤੁਸੀਂ ਖਾ ਸਕਦੇ ਹੋ ਰੋਟੀ ਤੋਂ ਬਾਅਦ ਖਾਣਾ ਖਾ ਕੇ ਤੇ ਬਸ ਆ ਪੌਣਾ ਕੁ ਚਮਚਾ ਖਾ ਲਓ। ਕਈ ਵਾਰ ਹੁੰਦਾ ਕਿਸੇ ਨੂੰ ਪੌਣਾ ਨਹੀਂ ਸੂਟ ਕਰਦਾ ਤਾਂ ਥੋੜਾ ਤੁਸੀਂ ਚਲੋ ਐਂ ਲੱਗਦਾ ਵੀ ਬਾਹਲਾ ਏ ਤੇ ਅੱਧਾ ਚਮਚੇ ਤੋਂ ਸ਼ੁਰੂ ਕਰ ਲਓ, ਅੱਧਾ ਚਮਚਾ ਖਾ ਸਕਦੇ ਹੋ ਤੇ ਇਹਦਾ ਟੇਸਟ ਵੀ ਵਧੀਆ ਏ ਤੇ ਜ਼ਰੂਰ ਬਣਾ ਕੇ ਖਾਇਓ। ਚਲੋ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਉਵੇਂ ਪਲੀਜ਼ ਅੱਗੇ ਵੀ ਪਿਆਰ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ ਬਹੁਤ ਜ਼ਿਆਦਾ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਓਕੇ ਜੀ, ਧੰਨਵਾਦ।